ਤੇ ਇਸ ਘਰ ਦੇ ਜਿਹੜੇ ਹਲਾਤ ਹੈਗੇ ਆ, ਦਰਵਾਜ਼ਾ ਤੱਕ ਨਹੀਂ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਨਹੀਂ ਹੈ। ਕੁਲਵੰਤ ਸਿੰਘ ਹੋਰੀਂ 2020 ਦੇ ਵਿੱਚ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਦੀ ਡੈਥ ਹੋ ਜਾਂਦੀ ਹੈ। ਇੱਕ ਉਹਨਾਂ ਦੀ ਬਿਟੀਆ ਸੀ ਸੰਤੋਸ਼ ਰਾਣੀ, 2019 ਵਿੱਚ ਉਹ ਵੀ ਪਰਲੋਕ ਸਿਧਾਰ ਜਾਂਦੀ ਹੈ। ਕੱਲੀ ਬਿਟੀਆ ਰਹਿ ਗਈ, ਮਾਪਿਆਂ ਦੀ ਇੱਕ ਧੀ ਰਹਿ ਗਈ, ਮਾਪੇ ਚਲੇ ਗਏ, ਭੈਣ ਚਲੀ ਗਈ। ਘਰ ਦੇ ਹਲਾਤ ਕੀ ਹੋ ਗਏ, ਤਸਵੀਰ ਮੈਂ ਤੁਹਾਨੂੰ ਜਿਹੜੀ ਸਕਰੀਨ ਤੇ ਦਿਖਾ ਰਿਹਾ। ਹਾਲਾਤ ਕੀ ਨੇ, ਸਾਈਕਲ ਵੀ ਚੱਲਦਾ ਸੀ, ਪਰ ਅੱਜ ਇਸ ਘਰ ਦਾ ਚੁੱਲ੍ਹਾ ਹੀ ਨਹੀਂ ਚੱਲਦਾ।
ਵੱਧ ਤੋਂ ਵੱਧ ਮੇਰੀ ਮਦਦ ਕਰੋ, ਕਿਉਂਕਿ ਇਹ ਕੱਚਾ, ਇਹਦਾ ਪਤਾ ਨਹੀਂ ਕਦੋਂ ਵੀ ਡਿੱਗ ਸਕਦਾ ਹੈ।
10-10, 5-4 ਦਿਨ ਮਸੇ ਕੱਢੇ ਤੇ ਕੱਢੇ, ਨਾ ਰੋਟੀ ਨਾ ਪਾਣੀ, ਕੋਈ ਨਹੀਂ ਖਾਂਦਾ।
ਪੰਜਾਬ ਦੇ ਜੇ ਪਿੰਡਾਂ ਦੇ ਵਿੱਚ ਨਿਗਾਹ ਮਾਰਦੇ ਹਾਂ ਤਾਂ ਹਰੇਕ ਪਿੰਡ ਦੇ ਵਿੱਚ ਕਈ ਅਜਿਹੇ ਪਰਿਵਾਰ ਹੈਗੇ ਆ, ਰੋਟੀ ਤੋਂ ਤੰਗ ਨੇ, ਰਹਿਣ ਸਹਿਣ ਤੋਂ ਤੰਗ ਨੇ। ਪਰ ਅੱਜ ਜਿਹੜੀ ਇਹ ਸਟੋਰੀ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਇਹ ਸਟੋਰੀ ਦੇਖਣ ਤੋਂ ਬਾਅਦ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ। ਸਭ ਤੋਂ ਪਹਿਲਾਂ ਮੇਰੇ ਪਿੱਛੇ ਜਿਹੜਾ ਤੁਹਾਨੂੰ ਮਕਾਨ ਦਿਖਾਈ ਦੇ ਰਿਹਾ, ਬਿਲਕੁਲ ਪੁਰਾਣੀਆਂ ਫਿਲਮਾਂ ਦੇ ਵਿੱਚ ਤੁਸੀਂ ਇਹ ਸੀਨ ਜ਼ਰੂਰ ਦੇਖੇ ਹੋਣਗੇ, ਬਿਲਕੁਲ ਕੱਚਾ ਮਕਾਨ ਹੈ ਤੇ ਇਸ ਘਰ ਦੇ ਜਿਹੜੇ ਹਲਾਤ ਹੈਗੇ ਆ, ਦਰਵਾਜ਼ਾ ਤੱਕ ਨਹੀਂ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਨਹੀਂ ਹੈ। ਤਸਵੀਰ ਤੁਹਾਨੂੰ ਘਰ ਦੇ ਅੰਦਰ ਦੀ ਦਿਖਾ ਦਿੰਦਾ। ਸਭ ਤੋਂ ਪਹਿਲਾਂ ਕੁਲਵੰਤ ਸਿੰਘ ਹੋਰੀਂ 2020 ਦੇ ਵਿੱਚ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਦੀ ਡੈਥ ਹੋ ਜਾਂਦੀ ਹੈ। ਇੱਕ ਉਹਨਾਂ ਦੀ ਬਿਟੀਆ ਸੀ ਸੰਤੋਸ਼ ਰਾਣੀ, 2019 ਵਿੱਚ ਉਹ ਵੀ ਪਰਲੋਕ ਸਿਧਾਰ ਜਾਂਦੀ ਹੈ ਤਾਂ ਇੱਕ ਬਿਟੀਆ ਉਹਨਾਂ ਦੀ ਪਿੱਛੇ ਹੋਰ ਬਚ ਜਾਂਦੀ ਹੈ। ਕੱਲੀ ਬਿਟੀਆ ਰਹਿ ਗਈ, ਮਾਪਿਆਂ ਦੀ ਇੱਕ ਧੀ ਰਹਿ ਗਈ, ਮਾਪੇ ਚਲੇ ਗਏ, ਭੈਣ ਚਲੀ ਗਈ। ਘਰ ਦੇ ਹਲਾਤ ਕੀ ਹੋ ਗਏ, ਤਸਵੀਰ ਮੈਂ ਤੁਹਾਨੂੰ ਜਿਹੜੀ ਸਕਰੀਨ ਤੇ ਦਿਖਾ ਰਿਹਾ। ਕਦੇ ਇਸ ਘਰ ਦੇ ਵਿੱਚ ਵੀ ਡਿਸ਼ ਚੱਲਦੀ ਸੀ ਜਦੋਂ ਬਾਪ ਸੀ ਸਿਰ ਤੇ, ਇਸ ਘਰ ਦੇ ਵਿੱਚ ਵੀ ਬੈੱਡ ਹੁੰਦਾ ਸੀ, ਇਸ ਘਰ ਦੇ ਵਿੱਚ ਸਟੋਵ ਵੀ ਪਿਆ ਹੈ ਤੇ ਆਹ ਸਾਈਕਲ, ਕੁਲਵੰਤ ਸਿੰਘ ਹੋਰਾਂ ਦਾ ਸਾਈਕਲ ਤੁਸੀਂ ਦੇਖ ਸਕਦੇ ਹੋ, ਹੁਣ ਤਾਂ ਟਾਇਰਾਂ ਦੇ ਵਿੱਚ ਹਵਾ ਵੀ ਨਿਕਲ ਚੁੱਕੀ ਹੈ। ਹਾਲਾਤ ਕੀ ਨੇ, ਸਾਈਕਲ ਵੀ ਚੱਲਦਾ ਸੀ, ਪਰ ਅੱਜ ਇਸ ਘਰ ਦਾ ਚੁੱਲ੍ਹਾ ਹੀ ਨਹੀਂ ਚੱਲਦਾ। ਉਹ ਤੋਂ ਸਭ ਕੁਝ ਚੱਲਦਾ ਸੀ, ਕੁਲਵੰਤ ਸਿੰਘ ਹੋਰੀ ਸੀ, ਪਰ ਅੱਜ ਨਹੀਂ ਚੱਲਦਾ। ਇੱਧਰ ਮੱਛਰਦਾਨੀ ਵੀ ਪਈ ਹੈ, ਹੋਰ ਸਮਾਨ ਜਿਹੜਾ ਹੈ ਪਿਆ ਹੈ, ਪਰ ਹੁਣ ਤਾਂ ਘਰ ਦੇ ਹਲਾਤ ਇਹ ਨੇ, ਬਿਲਕੁਲ ਨੀਆਂ ਜਿਹੜੀਆਂ ਨੇ ਉਹ ਖਰਦੀਆਂ ਜਾ ਰਹੀਆਂ ਨੇ ਹੈਗੀਆਂ ਨੇ। ਕੱਚਾ ਮਕਾਨ ਬਣਿਆ ਹੋਇਆ, ਕਿਸੇ ਦਿਨ ਇਹ ਛੱਤ ਵੀ ਡਿੱਗ ਸਕਦੀ ਹੈ। ਤੇ ਇਸ ਛੱਤ ਦੇ ਥੱਲੇ ਉਹ ਧੀ ਤੁਹਾਨੂੰ ਦਿਖਾਉਣ ਲੱਗੇ ਆ, ਉਹ ਬੇਟੀ ਦਿਖਾਉਣ ਲੱਗੇ ਆ, ਉਹ ਵੀ ਆ ਸਕਦੀ ਹੈ, ਪਰ ਘਰ ਦੇ ਵਿੱਚ ਕਮਾਉਣ ਵਾਲਾ ਨਹੀਂ ਰਿਹਾ।
ਲੜਕੀ ਦਾ ਦਾਦਾ ਦਾਦੀ ਨੇ, ਦਾਦਾ ਮੰਜੇ ਤੇ ਪਿਆ ਹੈ, ਆਖਰੀ ਸਾਹਾਂ ਤੇ ਹੈ, ਦਾਦੀ ਹੈ ਤੇ ਪੋਤੀ ਹੈ, ਉਹ ਇਸ ਘਰ ਦੇ ਵਿੱਚ ਰਹਿੰਦੇ ਆ ਦੋਨੋਂ। ਤੇ ਘਰ ਦੇ ਹਾਲਾਤ ਕੀ ਨੇ, ਪੋਤੀ ਨਾਲ ਮਿਲਾਉਂਦਾ। ਹਾਲਾਤ ਮੈਂ ਤੁਹਾਨੂੰ ਦਿਖਾ ਦਿੱਤੇ ਆ, ਹਾਲਾਤ ਬੜੇ ਖਰਾਬ ਹਾਲਾਤਾਂ ਦੇ ਵਿੱਚ ਰਹਿ ਰਹੀ। ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਤਨੀਸ਼ਾ ਹੈ। ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ, ਮੇਰੀ ਭੈਣ ਦੀ ਵੀ ਡੈਥ ਹੋ ਗਈ ਹੈ। ਮੇਰੇ ਡੈਡੀ ਨੂੰ 4 ਸਾਲ ਹੋ ਗਏ ਮੁੱਕੇ ਨੂੰ, ਮੇਰੀ ਮੰਮੀ ਨੂੰ ਵੀ 6-7 ਸਾਲ ਹੋ ਚੱਲੇ ਨੇ, ਮੇਰੀ ਭੈਣ ਨੂੰ 2-3 ਸਾਲ ਹੋ ਚੱਲੇ ਨੇ। ਹੁਣ ਮੈਂ ਆਪਣੇ ਦਾਦਾ ਦਾਦੀ ਮੇਰੇ ਕੋਲ ਰਹਿੰਦੀ ਹਾਂ, ਉਹ ਵੀ ਬਹੁਤ ਬਜ਼ੁਰਗ ਨੇ ਅਤੇ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਅਤੇ ਬਾਕੀ ਮੇਰੇ ਚਾਈਲਡਲਾਈਨ ਵਾਲੇ ਗਰੁੱਪ ਹੈਗੇ ਸੀਗੇ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ, ਜਿੰਨੀ ਹੋ ਸਕੀ ਉਹਨਾਂ ਵੀ ਕਰਦੇ ਆ। ਬਾਕੀ ਮੇਰੇ ਤੁਸੀਂ ਵੀ ਮੇਰਾ ਇੱਕ ਕੱਚਾ ਕੋਠਾ ਹੈ, ਦੇਖ ਲਓ ਤੁਸੀਂ ਹਾਲਤ, ਇਸ ਦਾ ਪਤਾ ਨਹੀਂ ਕਦੋਂ ਵੀ ਇਹ ਡਿੱਗ ਸਕਦਾ, ਤਾਂ ਜੋ ਮੇਰੇ ਪੱਕਾ ਕੋਠਾ ਪਵਾ ਕੇ ਦਿੱਤਾ ਜਾਵੇ। ਅਤੇ ਬਾਕੀ ਮੈਂ ਅੱਗੇ ਹੁਣ ਪਲੱਸ 1 'ਚ ਹੋ ਗਈ ਹਾਂ, ਮੈਂ ਪੜ੍ਹਨੀ ਹਾਂ ਸਕੂਲ, ਗਰਲ ਸਕੂਲ 'ਚ ਪੜ੍ਹਨੀ ਹਾਂ। ਅਤੇ ਬਾਕੀ ਕੋਈ ਮੈਨੂੰ ਸਕਾਲਰਸ਼ਿਪ ਨਹੀਂ, ਕੋਈ ਕੁਝ ਨਹੀਂ, ਮੈਨੂੰ ਵਜ਼ੀਫਾ ਨਹੀਂ ਮਿਲਦਾ। ਅਤੇ ਬਾਕੀ ਮੇਰਾ ਵਜ਼ੀਫ ਮੈਨੂੰ ਇੱਕ ਪੜ੍ਹਾਈ ਦੀ ਅਤੇ ਬਾਕੀ ਹੈਲਪ ਕੀਤੀ ਜਾਵੇ ਪੜ੍ਹਾਈ ਵਿੱਚ।
ਅੱਛਾ ਬੇਟਾ, ਪਲੱਸ 1 ਹੀ ਪੜ੍ਹਦੀ ਆ ਸਰਕਾਰੀ ਸੀਨੀਅਰ ਸਮਾਰਟ ਗਰਲ ਸਕੂਲ 'ਚ, ਸਕਾਲਰਸ਼ਿਪ ਨਹੀਂ ਮਿਲਦੀ?
ਹਾਂਜੀ, ਨਹੀਂ ਮਿਲਦੀ।
ਤੇ ਕਿਵੇਂ ਚੱਲਦਾ ਹੈ ਗੁਜ਼ਾਰਾ ਫਿਰ? ਸਕੂਲ ਵੀ ਜਾਣਾ ਹੈਗਾ ਤੇ ਹਾਲਾਤ ਤਾਂ ਘਰ ਦੀ ਤਾਂ ਛੱਤ ਵੀ ਡਿੱਗਣ ਵਾਲੀ ਤੱਕ।
ਹਾਂਜੀ।
ਕੋਈ ਆਏ ਸੀ ਮਦਦ ਲਈ ਪਹਿਲਾਂ, ਆਇਆ ਕੋਈ?
ਹਾਂਜੀ, ਕੋਈ ਨਹੀਂ, ਇਹ ਚਾਈਲਡਲਾਈਨ ਵਾਲੇ ਹੈਗੇ ਨੇ, ਉਹ ਬਾਕੀ ਕਰ ਜਾਂਦੇ ਆ ਸੌਦਾ।
ਰਾਸ਼ਨ ਵਗੈਰਾ ਦੇ ਜਾਂਦੇ।
ਹਾਂਜੀ, ਰਾਸ਼ਨ ਵਗੈਰਾ ਦੇ ਜਾਂਦੇ ਆ। ਬਾਕੀ ਹੋਰ ਕੋਠੇ ਵਾਲੇ ਤਾਂ ਜੇ ਕਿਸੇ ਨੇ ਨਹੀਂ ਮਦਦ ਕੀਤੀ। ਤੁਸੀਂ ਹੋ ਸਕੇ ਤਾਂ ਵੱਧ ਤੋਂ ਵੱਧ ਮੇਰੀ ਮਦਦ ਕਰੋ, ਕਿਉਂਕਿ ਇਹ ਕੱਚਾ ਇਹਦਾ ਪਤਾ ਨਹੀਂ ਕਦੋਂ ਵੀ ਡਿੱਗ ਸਕਦਾ ਹੈ, ਤਾਂ ਮੇਰੀ ਮਦਦ ਕੀਤੀ।
ਬਿਲਕੁਲ ਜੀ, ਹਾਲਾਤ ਜਿਹੜੇ ਨੇ ਬੱਚੇ ਨੇ ਆਦੇ ਮੂੰਹ ਦੱਸਦੇ। ਬੱਚਾ ਪੜ੍ਹਾਈ ਜ਼ਰੂਰ ਕਰਨ ਜਾਂਦਾ ਹੈ, ਪਰ ਕੱਲੀ ਗੁੜੀਆ ਰਹਿ ਗਈ ਘਰ ਦੇ ਵਿੱਚ। GURUHARSAHAI ਦੇ ਵਿੱਚ ਵੀ ਮੌਜੂਦ ਹੈਗੇ ਆ, ਬਸਤੀ ਸਰੂਪ ਸਿੰਘ ਵਾਲਾ। ਜੇ ਛੱਤਬੀੜ ਦੀ ਅਸੀਂ ਗੱਲ ਕਰਦੇ ਹਾਂ, ਸਾਹਮਣੇ ਬਾਬੇ ਦਾ ਜਿਹੜਾ ਇੱਥੇ ਹੈਗਾ, ਉਸ ਦੇ ਸਾਹਮਣੇ ਆਪੋਜ਼ਿਟ ਹੈ। ਮਾਤਾ, ਕਿਵੇਂ ਚੱਲਦਾ ਘਰ ਦਾ ਗੁਜ਼ਾਰਾ? ਤੁਹਾਡੀ ਪੋਤੀ ਜਿੱਦਾਂ ਦੱਸ ਰਹੀ ਹੈ।
ਅੱਗੇ ਵਡੇਰਾ ਲੈ ਆਉਂਦੇ ਭੈਣ ਭਰਾ ਦਾ ਦੇ ਜਾਂਦੇ, ਉਹ ਖਾਂਦੇ ਰਹੇ ਆ।
ਹੂੰ
ਹੁਣ ਕੋਨੀ ਉਹਨੇ ਤੇ ਦਵਾਈ ਦੱਪੇ ਵਾਸਤੇ ਕੋਨੀ, ਤੇ ਅਸੀਂ ਲਗੇ ਫਿਰ ਮੇਰੇ ਪੈਰ ਪੀੜੇ।
ਹੂੰ ਹੂੰ
ਹੁਣ ਬੁੱਢਾ ਪਿਆ ਏ, ਕੀ ਪਤਾ 5 ਦਿਨ ਕਿ 4 ਦਿਨ। ਫਿਰ ਪੁੱਤਰ ਧੀ ਆਪੋ ਆਰ ਮਾਹੇ ਗੁਜ਼ਾਰਾ ਕਰਦੇ ਹਨ।
ਅੱਛਾ, ਪੁੱਤਰ ਇੱਕ ਹੀ ਸੀ ਕੁਲਵੰਤ ਸਿੰਘ ਦਾ?
ਨਾ, ਚਾਰ ਸੀ, ਇੱਕ ਇੰਦੀ ਡੈਥ ਹੋ ਗਈ, ਤਿੰਨ ਹੈਗੇ ਨੇ।
ਹਾਂ, ਹੂੰ ਹੂੰ
ਐਵੇਂ ਮੈਂ ਤੈਨੂੰ ਝੂਠ ਨਹੀਂ ਮਾਰਦੀ।
ਹੂੰ
ਹਾਂ, ਤੇ ਤਿੰਨ ਹੈਗੇ ਨੇ ਮੇਰੇ, ਕੁੜੀਆਂ ਕੋਈ ਨਹੀਂ ਹੈਗੀ।
ਅੱਛਾ, ਤੇ ਫਿਰ ਇਹ ਗੁੜੀਆਂ ਨੂੰ ਤੁਸੀਂ ਸਾਂਭਦੇ ਹੋ ਜਾਂ ਕਿਵੇਂ?
ਤੇ ਹਾਂ ਅੱਗੇ ਹੋਰ ਅਸੀਂ ਸਾਹਮਣੇ।
ਹੁਣ ਬਾਪੂ ਜਿਵੇਂ ਬਿਮਾਰ ਪਿਆ ਤੇ ਫਿਰ
ਹਾਂ, ਬਾਬੂ ਕਿਵੇਂ ਅੱਗੇ ਕੋਈ ਮਾੜਾ ਮੋਟਾ ਕੁਲਵੰਤ ਹੁੰਦਾ ਦੇ ਜਾਂਦੇ, ਕੋਈ ਮਾੜਾ ਮੋਟਾ ਉੱਥੇ ਦੇ ਜਾਂਦੇ ਸੀ, ਉਹ ਅਸੀਂ ਖਾ ਲਵੀਦਾ। ਹਾਂ ਹਾਂ।
ਪਾਲਣ ਪੋਸ਼ਣ ਤੁਸੀਂ ਕਰਦੇ ਹੋ ਹੁਣ ਗੁੜੀਆ ਦਾ? ਬਿਲਕੁਲ ਜੀ, ਦਾਦੀ ਆ ਗੁੜੀਆ ਦੀ ਇਹਨਾਂ ਦੇ।
ਇਹ ਦਾਦਾ ਵੀ
ਹਾਂਜੀ, ਦਾਦਾ ਬਿਮਾਰ ਪਿਆ।
ਬਾਬਾ ਦਾਦਾ 5-4 ਦਿਨ ਮਾਸੇ ਕੱਢੇ ਤੇ ਕੱਢੇ, ਨਾ ਰੋਟੀ ਨਾ ਪਾਣੀ, ਕੋਈ ਨਹੀਂ ਖਾਂਦਾ।
ਹੂੰ ਬਿਲਕੁਲ ਜੀ, ਪਰਿਵਾਰ ਦੇ ਹਲਾਤ ਦੇਖ ਕੇ ਨਮ ਹੋ ਜਾਂਦੀਆਂ ਨੇ ਅੱਖਾਂ। ਇੱਦਾਂ ਦੀਆਂ ਸਟੋਰੀਆਂ ਅਸੀਂ ਲਗਾਤਾਰ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹੈਗੇ ਹਾਂ। ਪਰ ਗੱਲ ਇੱਕ ਅੰਮ੍ਰਿਤਪਾਲ ਦੇ ਘਰ ਦੇ ਹੋਈ ਸੀ ਰਾਸ਼ਨ ਮੁੱਕੇ ਦੀ, ਤੇ ਇਸ ਘਰ ਦੇ ਵਿੱਚ ਤਾਂ ਰਾਸ਼ਨ ਕੀ, ਇਸ ਘਰ ਦੀ ਤਾਂ ਛੱਤ ਵੀ ਡਿੱਗਣ ਵਾਲੀ ਹੈ। ਪੰਜਾਬ ਦੇ ਵਿੱਚ ਕਈ ਪਰਿਵਾਰ ਇੱਦਾਂ ਦੇ ਪਏ ਆ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਹੇਠਾਂ ਉਤਰ ਰਹੇ ਆ। ਉਹਨਾਂ ਪਰਿਵਾਰਾਂ ਦੇ ਘਰਾਂ ਦੇ ਵਿੱਚ ਖਾਣ ਦੇ ਲਈ ਕੁਝ ਨਹੀਂ ਹੈਗਾ, ਘਰਾਂ ਦੇ ਵਿੱਚ ਰਹਿਣ ਲਈ ਕੁਝ ਨਹੀਂ ਹੈਗਾ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਮਾਤਾ ਚਲੀ ਗਈ, ਪਿਤਾ ਚਲਾ ਗਿਆ, ਸਿਸਟਰ ਚਲੀ ਗਈ, ਇੱਕ ਲੜਕੀ ਰਹਿ ਗਈ, ਦਾਦਾ ਵੀ ਚੱਲਣ ਵਾਲਾ ਪਿਆ ਹੈ, ਆਖਰੀ ਸਾਹਾਂ ਤੇ ਹੈ। ਪਰਿਵਾਰ ਤੱਕ ਨੇ ਪਹੁੰਚ ਕੀਤੀ ਤੁਹਾਡੇ ਲੋਕਲ ਚੈਨਲ GURUHARSAHAI LIVE ਨਾਲ, ਤੇ GURUHARSAHAI LIVE ਦੀ ਟੀਮ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਅਜਿਹੇ ਪਰਿਵਾਰਾਂ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਹੋ ਸਕੇ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ, ਪਰ ਕੋਸ਼ਿਸ਼ ਨੂੰ ਬੂਰ ਉਦੋਂ ਪੈਂਦਾ ਹੈ ਜਦ ਤੁਸੀਂ ਲੋਕ ਆ ਕੇ ਇਹਨਾਂ ਪਰਿਵਾਰਾਂ ਦੀ ਸਹਾਇਤਾ ਕਰਦੇ ਹੋ, ਇਹਨਾਂ ਪਰਿਵਾਰਾਂ ਦੀ ਬਾਂਹ ਫੜਦੇ ਹੋ। ਤੇ ਅੱਜ ਲੋੜ ਹੈ ਜਿਹੜੇ ਅਸੀਂ ਹੋਰ ਕੰਮ ਜਿਹੜੇ ਪੈਸਾ ਲਾ ਦਿੰਦੇ ਹੈਗੇ ਹਾਂ, ਅੱਜ ਪੈਸਾ ਇਹਨਾਂ ਪਰਿਵਾਰਾਂ 'ਤੇ ਲਗਾਉਣ ਦੀ ਲੋੜ ਹੈ, ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਲੋੜ ਹੈ। ਤੇ ਸਾਡੀ ਕੋਸ਼ਿਸ਼ ਜਿਹੜੀ ਆ ਬਰਕਰਾਰ ਰਹੂਗੀ। ਅੱਜ ਦਾ ਇਹ ਮਨ ਨੂੰ ਜਿਹੜਾ ਭਾਵੁਕ ਕਰਨ ਵਾਲਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਬੱਚਿਆਂ ਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਹੋ ਸਕੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।